ਵਾਹਿਗੁਰੂ ਸਾਹਿਬ ਜੀ। ਏਕ ਓੰਕਾਰ ਸਤਿਗੁਰੂ ਤਿਹ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਏ।
ਦੋਹਰਾ। ਸਿੰਘਨ ਕੀ ਫਰਿਆਦ ਜਬ ਪੁੱਜੀ ਸੱਚੀ ਦਰਗਾਹੇ। ਆਫਤ ਉਠੀ ਖੁਰਾਸਾਨ ਤੇ ਪਰੀ ਦਿੱਲੀ ਪਰ ਆਏ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ Khalsa ਜੀ, ਅੱਜ ਦਾ ਜਿਹੜਾ ਇਹ ਦਿਹਾੜਾ ਹੈ, ਅੱਜ ਜਿਸ ਅਸਥਾਨ 'ਤੇ ਅਸੀਂ ਇਕੱਤਰ ਹੋਏ ਹਾਂ, ਇਹ ਜਿਹੜੀ sakhi ਹੈ ਇਸ ਦਾ ਲਾਹਾ ਲਈਏ। ਇਹ ਖਾਲਸੇ ਦੀਆਂ ਪੁਕਾਰਾਂ ਜਦ ਸੱਚੀ ਦਰਗਾਹ ਦੇ ਵਿੱਚ ਪਹੁੰਚ ਗਈਆਂ। ਇਹ ਜਿਹੜੀ ਆਫਤ ਉੱਠੀ ਹੈ ਖੁਰਾਸਾਨ ਦੇ ਇਲਾਕੇ ਤੋਂ, ਜਿਹੜੇ ਕਾਬਲ ਕੰਧਾਰ ਦੇ ਇਲਾਕੇ ਹਨ, ਉੱਥੋਂ ਨਾਦਰ ਸ਼ਾਹ ਚੜ੍ਹ ਕੇ ਦਿੱਲੀ ਉੱਤੇ ਆਇਆ ਹੈ। ਪਹਿਲਾਂ 250 ਸਾਲ ਪਹਿਲਾਂ ਜਿਵੇਂ ਬਾਬਰ ਆਇਆ ਸੀ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸਨ ਦੇਈ ਕਰਤਾ ਜਮਕਲ ਮੁਗਲ ਚੜ੍ਹਾਇਆ। ਸੋ ਇਹ ਜਿਹੜੀ ਬਾਬਰ ਦੇ ਆਉਣ ਦੀ ਘਟਨਾ ਹੈ, ਹਿੰਦੁਸਤਾਨ 'ਤੇ ਬਾਬਰ ਦਾ ਚੜ੍ਹ ਕੇ ਆਉਣਾ, ਅਤੇ ਹੁਣ 250 ਸਾਲ ਬਾਅਦ ਗੁਰੂ ਕਲਗੀਧਰ ਮਹਾਰਾਜ ਜੀ ਜਦੋਂ ਹਜ਼ੂਰ ਸਾਹਿਬ ਦੀ ਧਰਤੀ 'ਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਪੰਜਾਬ ਨੂੰ ਤੋਰਦੇ ਹਨ, ਉਹਨਾਂ ਨੇ ਬੰਦਾ ਸਿੰਘ ਦੇ ਹੱਥ ਹੁਕਮਨਾਮੇ ਭੇਜੇ ਸਨ, ਜਿਨ੍ਹਾਂ ਹੁਕਮਨਾਮਿਆਂ ਦੇ ਵਿੱਚ ਲਿਖਿਆ ਸੀ, ਲੇਬਨ ਤੇ ਬਦਲਾ ਤੁਰਕਨ ਤੇ, ਮੋਹਿ ਪਠਾਇਓ ਗੁਰੂ ਸਵੈ ਕਰ ਬੰਦਾ, ਮਾਰ ਤੁੱਕੇ ਕਰ ਖੁਆਰ ਮਦੀਜ਼ੇ, ਦੇਹੋ ਉਜਾੜ ਲੁੱਟਿਓ ਸਰਹੰਦਾ। ਕਿ ਗੁਰੂ ਨੇ ਆਪਣੀ ਸਵੈਮ ਆਪ ਇੱਛਾ ਦੇ ਨਾਲ ਪੰਥ ਦੀ ਅਗਵਾਈ ਦੇ ਲਈ ਇੱਕ ਜਰਨੈਲ ਭੇਜਿਆ ਹੈ। ਉਹ ਕਲਗੀਧਰ ਦੇ ਹੱਥ ਲਿਖਤ ਜਿਹੜੇ ਹੁਕਮਨਾਮੇ ਸਨ, ਪੰਜਾਬ ਦੇ ਪਿੰਡਾਂ ਪਿੰਡਾਂ 'ਚ ਜਦੋਂ ਪੁੱਜ ਗਏ ਸਨ, ਮਾਲਵੇ ਦੁਆਬੇ ਮਾਝੇ ਵਾਲਿਆਂ ਨੇ ਜਦੋਂ ਉਹ ਹੁਕਮਨਾਮੇ ਪੜ੍ਹ ਲਏ ਸੀ, ਬਾਬੇ ਬੰਦੇ ਸਿੰਘ ਬਹਾਦਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹ ਗਏ ਹਨ। ਬਾਬੇ ਬੰਦੇ ਸਿੰਘ ਬਹਾਦਰ ਨੇ 1705 ਤੱਕ, 1704 ਤੋਂ ਲੈ ਕੇ 1715 ਤੱਕ ਇਹੋ ਜਿਹੇ ਘਮਾਸਾਨ ਦੇ ਯੁੱਧ ਕੀਤੇ ਹਨ ਕਿ ਤੁਰਕਾਂ ਦੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕਾ ਕੇ ਰੱਖ ਦਿੱਤੀ ਸੀ। ਤੁਰਕ ਕਹਿੰਦੇ ਸੀ, ਕਹਿੰਦੇ ਬੰਦਾ ਸਿੰਘ ਆ ਜਾਵੇਗਾ, ਰਾਜ ਨੂੰ ਖਤਮ ਕਰਕੇ ਰੱਖ ਦੇਵੇਗਾ।
ਉਹ ਬੰਦਾ ਸਿੰਘ ਦੇ ਵਿੱਚ ਭਾਈ ਅਜਾਇਬ ਹੀ ਸ਼ਕਤੀਆਂ ਹਨ। ਉਹ ਆਪਣਾ ਘੋੜਾ ਅਸਮਾਨ ਦੇ ਵਿੱਚ ਅੜਾ ਲੈਂਦਾ ਹੈ, ਉਹ ਆਪਣੇ ਘੋੜੇ ਨੂੰ ਦਰਿਆ ਦੇ ਵਿੱਚ ਤਰਾ ਲੈਂਦਾ ਹੈ। ਆਖਰੀ ਵਾਰ ਬਾਬੇ ਬੰਦੇ ਸਿੰਘ ਬਹਾਦਰ ਜਿਹੜੀ ਗ੍ਰਿਫਤਾਰੀ ਹੁੰਦੀ ਹੈ, ਗੁਰਦਾਸਪੁਰ ਤੋਂ 5 ਕਿਲੋਮੀਟਰ ਦੀ ਦੂਰੀ 'ਤੇ ਇੱਕ ਗੜ੍ਹੀ ਹੈ, ਜਿਸ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਵੀ ਕਿਹਾ ਜਾਂਦਾ ਹੈ। ਉਸ ਅਸਥਾਨ 'ਤੇ ਆਖਰੀ ਵਾਰ ਬਾਬਾ ਬੰਦਾ ਸਿੰਘ ਬਹਾਦਰ ਨੂੰ 60,000 ਤੁਰਕਾਂ ਨੇ ਘੇਰਾ ਪਾਇਆ ਸੀ। ਉਸ ਸਮੇਂ ਦਿੱਲੀ ਦਾ ਰਾਜਾ ਫਰਖਸੀਅਰ ਸੀ। ਫਰਖਸੀਅਰ ਦੇ ਕਹਿਣੇ 'ਤੇ ਜਿਹੜਾ ਲਾਹੌਰ ਦਾ ਨਵਾਬ ਸੀ ਅਬਦੁਲ ਸਮਦ ਖਾਨ, ਇਸ ਦਾ ਜੋ ਮੁੰਡਾ ਸੀ ਉਹ ਹੈ ਜ਼ਕਰੀਆ ਖਾਨ ਅਤੇ ਕਮਰੂਦੀਨ ਮੀਰ ਆਤਸ਼, ਇੱਕ ਲਾਹੌਰ ਦਾ ਨਵਾਬ ਅਤੇ ਇਹ ਜਿਹੜੇ ਦੋ ਸੂਬੇਦਾਰ ਹੈ ਜ਼ਕਰੀਆ ਖਾਨ ਅਤੇ ਕਮਰੂਦੀਨ ਮੀਰ ਆਤਸ਼, ਇਹਨਾਂ ਨੇ ਆਪਣੀ ਫੌਜ ਲੈ ਕੇ ਨਾਲ 22 ਧਾਰ ਦੇ ਰਾਜਿਆਂ ਨੇ ਫੌਜ ਲੈ ਕੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਜਦ ਘੇਰਾ ਪਾਇਆ ਹੈ, ਉੱਥੋਂ ਆਖਰੀ ਵਾਰ ਬੰਦਾ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਜਿਵੇਂ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ, ਦਿੱਲੀ ਲੈ ਜਾ ਰਹੇ ਹਨ। ਰਾਸਤੇ ਦੇ ਵਿੱਚ ਕਮਰੂਦੀਨ ਮੀਰ ਆਤਸ਼ ਜ਼ਕਰੀਆ ਖਾਨ ਨੂੰ ਕਹਿੰਦਾ ਹੈ ਕਿ ਬਾਦਸ਼ਾਹ ਸਲਾਮਤ ਤੋਂ ਲਾਹਨਤਾਂ ਪੈਣਗੀਆਂ। ਜ਼ਕਰੀਆ ਖਾਨ ਨੇ ਕਮਰੂਦੀਨ ਤੋਂ ਜਦ ਇਹ ਗੱਲ ਸੁਣੀ ਤੇ ਜ਼ਕਰੀਆ ਖਾਨ ਨੇ ਆਖਿਆ, ਕਿਸ ਗੱਲ ਦੀਆਂ ਲਾਹਨਤਾਂ ਪੈਣਗੀਆਂ? ਅੱਗਿਓਂ ਕਮਰੂਦੀਨ ਮੀਰ ਆਤਸ਼ ਆਖਦਾ ਹੈ, ਜ਼ਕਰੀਆ ਖਾਂ, ਇਹ ਜਿਹੜਾ ਦਿੱਲੀ ਦਾ ਬਾਦਸ਼ਾਹ ਫਰਖਸੀਅਰ ਹੈ, ਇਸ ਨੇ ਸਾਨੂੰ 60,000 ਫੌਜ ਦਿੱਤੀ ਸੀ, ਇਸ ਨੇ ਸਾਨੂੰ ਤੋਪਾਂ, ਜੰਬੂਰੇ, ਇੱਥੋਂ ਤੱਕ ਕਿ ਹਾਥੀ, ਊਂਠ, ਸ਼ਾਹੀ ਫੌਜ ਭੇਜੀ ਸੀ। ਅਸੀਂ 9 ਮਹੀਨਿਆਂ ਦਾ ਵਕਤ ਲਾ ਦਿੱਤਾ। ਉਹ ਸਾਨੂੰ ਆਖੇਗਾ, ਤੁਹਾਤੋਂ 9 ਮਹੀਨਿਆਂ ਦੇ ਵਿੱਚ ਆਹ 700 ਸਿੱਖ ਕਾਬੂ ਨਾ ਆਏ, ਇਸ ਗੱਲ ਦੀਆਂ ਲਾਹਨਤਾਂ ਪੈਣਗੀਆਂ। ਫਿਰ ਜਿਹੜਾ ਜ਼ਕਰੀਆ ਖਾਂ ਹੁੰਦਾ ਹੈ, ਆਪਣੇ ਬਾਪ ਅਬਦੁਲ ਸਮਦ ਦੇ ਨਾਲ ਗੰਢਾ ਘੜਦਾ ਹੈ। ਉਹ ਤਿੰਨਾਂ ਚਾਰਾਂ ਨੇ ਕੀ ਕੀਤਾ, ਫਿਰ ਪੰਜਾਬ ਦੇ ਵਿੱਚ ਇੱਕ ਕਾਨੂੰਨ ਪਾਸ ਹੋਣ ਲੱਗਾ ਹੈ। ਉਹ ਕਾਨੂੰਨ ਦਾ ਨਾਮ ਹੈ ਨਾਨਕ ਪ੍ਰਸਤਾਂ ਬਵ ਗਿਆਂਦ ਬ ਕਤਲ ਰਸਾਨਾ। ਜਿੱਥੇ ਵੀ ਗੁਰੂ ਨਾਨਕ ਦਾ ਸਿੱਖ ਮਿਲਦਾ ਹੈ, ਉਸ ਨੂੰ ਮਾਰ ਦਿੱਤਾ ਜਾਵੇ। ਜੋ ਸਿੱਖ ਦਾ ਸਿਰ ਵੱਢ ਕੇ ਲੈ ਆਊਗਾ, ਉਸ ਨੂੰ ਭਾਈ 10 50 ਰੁਪਏ ਇਨਾਮ ਦਿੱਤੇ ਜਾਣਗੇ। ਜੋ ਸਿੱਖਾਂ ਦੀ ਖਬਰ ਦੇਵੇਗਾ, ਉਸ ਨੂੰ 10 ਰੁਪਏ ਇਨਾਮ ਦਿੱਤੇ ਜਾਣਗੇ। ਇਹ ਗੱਲ ਦਾ ਪਤਾ ਜਦ ਦਿੱਲੀ ਦੇ ਬਾਦਸ਼ਾਹ ਫਰਖਸੀਅਰ ਨੂੰ ਲੱਗਦਾ ਹੈ, ਅਬਦੁਲ ਸਮਦ ਖਾਨ ਨੂੰ ਲਾਹੌਰ ਦਾ ਨਵਾਬ ਹਟਾ ਕੇ ਜੰਮੂ ਦਾ ਬਣਾਇਆ ਜਾਂਦਾ ਹੈ ਅਤੇ ਜੰਮੂ ਤੋਂ ਹਟਾ ਕੇ ਜ਼ਕਰੀਆ ਖਾਨ ਨੂੰ ਲਾਹੌਰ ਦਾ ਨਵਾਬ ਬਣਾ ਦਿੱਤਾ ਜਾਂਦਾ ਹੈ।
ਇਸ ਕਰਕੇ ਬਣਾਇਆ ਗਿਆ ਕਿਉਂਕਿ ਜਿਹੜਾ ਜ਼ਕਰੀਆ ਖਾਨ ਸੀ ਉਹ ਨਿਰਦਈ ਸੀ। ਜ਼ਕਰੀਆ ਖਾਨ ਨੇ ਖਾਲਸੇ ਦੇ ਨਾਲ ਕਿਵੇਂ ਕਿਵੇਂ ਤਸ਼ੱਦਦ ਕੀਤੇ, ਖਾਲਸੇ ਦੇ ਨਾਲ ਕਿਵੇਂ ਕਿਵੇਂ ਵੈਰ ਪਾਇਆ ਹੈ, ਉਹ ਅਸੀਂ ਅੱਜ ਦੀ sakhi ਦੇ ਵਿੱਚ ਸੁਣਨਾ ਹੈ।
ਦੋਹਰਾ। ਸਿੰਘਨ ਕੀ ਫਰਿਆਦ ਜਬ ਪੁੱਜੀ ਸੱਚੀ ਦਰਗਾਹੇ।
ਜਦ ਰੋਜ਼ ਹਜ਼ਾਰਾਂ ਸਿੱਖਾਂ ਨੂੰ ਮਾਰਿਆ ਜਾਂਦਾ ਸੀ, ਸਿੱਖਾਂ ਨੂੰ ਘਰਾਂ 'ਚ ਰਹਿਣਾ ਨਸੀਬ ਨਹੀਂ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਸਿੱਖਾਂ ਦੀਆਂ ਜ਼ਮੀਨਾਂ 'ਤੇ ਜਦ ਨਜਾਇਜ਼ ਕਬਜ਼ੇ ਕਰ ਲਏ ਸੀ, ਜਦ ਇਹ ਕਾਨੂੰਨ ਨਾਨਕ ਪ੍ਰਸਤਾ ਲਾਗੂ ਹੋ ਗਿਆ ਸੀ, ਉਹ ਗਰੀਬ ਸਿੱਖਾਂ ਦੀਆਂ ਪੁਕਾਰਾਂ, ਉਹ ਗਰੀਬ ਸਿੱਖਾਂ ਦੇ ਅਰਦਾਸੇ, ਉਹ ਗਰੀਬ ਸਿੱਖਾਂ ਦੀਆਂ ਪੁਕਾਰਾਂ ਜਦ ਸੱਚੀ ਦਰਗਾਹ ਦੇ ਵਿੱਚ ਪਹੁੰਚ ਗਈਆਂ ਸਨ।
ਆਫਤ ਉਠੀ ਖੁਰਾਸਾਨ ਤੇ ਪਰੀ ਦਿੱਲੀ ਪਰ ਆਏ।
ਇਹ ਹੁਣ ਜਦ ਸਿੰਘਾਂ ਦੀਆਂ ਪੁਕਾਰਾਂ ਸੱਚੀ ਦਰਗਾਹ ਦੇ ਵਿੱਚ ਪਹੁੰਚ ਗਈਆਂ ਸਨ, ਹੁਣ ਆਫਤ ਉੱਠੀ ਹੈ ਖੁਰਾਸਾਨ ਦੇ ਇਲਾਕੇ ਤੋਂ। ਇਹ ਜਿਹੜੀ ਆਫਤ ਹੈ ਗੁਰੂ ਨਾਨਕ ਮਹਾਰਾਜ ਜੀ ਦੇ ਸਮੇਂ ਬਾਬਰ ਚੜ੍ਹ ਕੇ ਹਿੰਦੁਸਤਾਨ 'ਤੇ ਆਇਆ ਸੀ। ਅੱਜ ਉਹੀ ਸਮਾਂ ਬਣਿਆ ਹੈ ਜਿਹੜਾ ਨਾਦਰ ਸ਼ਾਹ ਲੁਟੇਰਾ ਹੈ, ਖੁਰਾਸਾਨ ਦੇ ਇਲਾਕੇ ਤੋਂ ਚੜ੍ਹ ਕੇ ਆਇਆ ਹੈ ਦਿੱਲੀ ਵੱਲ ਨੂੰ। ਇਸ ਗੱਲ ਦੀ ਜਿਹੜੀ ਭਵਿੱਖਬਾਣੀ ਹੈ ਉਹ ਗੁਰੂ ਕਲਗੀਧਰ ਨੇ 35 ਸਾਲ ਪਹਿਲਾਂ ਹੀ ਕਰ ਦਿੱਤੀ ਸੀ। ਸੋ sakhi 'ਚ ਮਹਾਰਾਜ ਲਿਖਦੇ ਹਨ ਕਿ ਕਾਬਲ ਤੇ ਇੱਕ ਕੁੱਤਾ ਮੰਗਾਊਂ, ਇਨ ਤੇ ਉਨਕਾ ਨਾਸ ਕਰਾਊਂ। ਮੈਂ ਇੱਕ ਕਾਬਲ ਤੋਂ ਕੁੱਤਾ ਲੈ ਕੇ ਆਊਂਗਾ, ਇਹ ਹਕੂਮਤਾਂ ਆਪਣੇ ਆਪ ਵਿੱਚ ਹੀ ਲੜ ਕੇ ਮਰ ਜਾਣਗੀਆਂ।
ਦੋਹਰਾ। ਦਿੱਲੀ ਖੂਬ ਸੋ ਉਨ ਲੁੱਟੀ ਡੇਰਾ ਬਰਸ ਕਰਾਏ।
ਜਦ ਨਾਦਰ ਸ਼ਾਹ ਹੁਣ ਭਾਈ ਖੁਰਾਸਾਨ ਦੇ ਇਲਾਕੇ ਤੋਂ ਦਿੱਲੀ ਆ ਗਿਆ ਹੈ, ਇੱਕ ਸਾਲ ਦਿੱਲੀ ਡੇਰਾ ਲਾ ਰੱਖਿਆ ਹੈ, ਖੂਬ ਦਿੱਲੀ ਨੂੰ ਲੁੱਟਿਆ ਹੈ ਉਸਨੇ।
ਦਰਬ ਪਦਮ ਕਈ ਲੈ ਗਇਓ ਫਿਰ ਪੁੱਛਿਓ ਖਾਨੂੰ ਆਏ।
ਇੱਕ ਸਾਲ ਨਾਦਰ ਸ਼ਾਹ ਜਦ ਦਿੱਲੀ 'ਤੇ ਬੈਠਾ ਰਿਹਾ, ਦਿੱਲੀ ਨੂੰ ਖੂਬ ਲੁੱਟਿਆ ਉਸਨੇ। ਦਿੱਲੀ ਦਾ ਜਿਹੜਾ ਪੁਰਾਤਨ ਖਜ਼ਾਨਾ ਸੀ, ਪਾਂਡਵਾਂ ਦੇ ਟਾਈਮ ਦਾ ਜਿਹੜਾ ਹੀਰਾ ਸੀ, ਉਸ ਹੀਰੇ ਦੇ ਚਾਨਣ ਦੇ ਵਿੱਚ ਰਾਤ ਨੂੰ ਦਿੱਲੀ ਦੇ ਰਾਜੇ ਕੁਰਾਨ ਪੜ੍ਹਦੇ ਸੀ। ਜਿਤਨਾ ਵੀ ਐਨ ਚੈਨ ਦੀ ਮਾਲਾ ਹੋ ਗਈ, ਇੱਕ ਮੁਰਗੀ ਦੇ ਆਂਡੇ ਜਿੰਨਾ ਭਾਰਾ ਮੋਤੀ ਹੋ ਗਿਆ। ਦਰਮ ਪਦਮ ਕਰੋੜਾਂ ਦਾ ਖਜ਼ਾਨਾ ਲੁੱਟ ਲਿਆ ਜਦ ਨਾਦਰ ਸ਼ਾਹ ਨੇ।
ਚੌਪਈ। ਪੁੱਛਿਓ ਨਾਦਰ ਨੇ ਖਾਨੂੰ ਆਏ।
ਜਦ ਨਾਦਰ ਸ਼ਾਹ ਨੇ ਸਾਰੀ ਦਿੱਲੀ ਨੂੰ ਲੁੱਟ ਲਿਆ ਸੀ, ਖਜ਼ਾਨਾ ਲੁੱਟਣ ਦੇ ਨਾਲ ਉਸਨੇ ਹਿੰਦੁਸਤਾਨ ਦੀਆਂ 22,000 ਲੜਕੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਦ ਨਾਦਰ ਸ਼ਾਹ ਉਹ ਦਿੱਲੀ ਦੇ ਖਜ਼ਾਨੇ ਨੂੰ ਲੈ ਕੇ, ਉਹ ਲੜਕੀਆਂ ਨੂੰ ਲੈ ਕੇ ਜਦ ਇੱਧਰ ਮਾਝੇ ਦੇ ਵਿੱਚ ਹਰੀਕੇ ਪੱਤਣ ਵਾਲੇ ਰੋਡ ਪਾਸਿਓਂ ਆਉਣ ਲੱਗਾ ਹੈ ਤੇ ਜੰਗਲਾਂ 'ਚ ਜਿਹੜੇ ਬਾਬਾ ਅਕਾਲੀ ਨਵਾਬ ਕਪੂਰ ਸਿੰਘ ਜੀ ਬੈਠੇ ਹਨ, ਬਾਬਾ ਦੀਪ ਸਿੰਘ ਜੀ ਬੈਠੇ ਹਨ, ਬਾਬਾ ਨੋਧ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਇਹ ਸੂਰਮੇ ਜਿਹੜੇ ਮਿਸਲਾਂ ਦੇ ਸਰਦਾਰ ਬੈਠੇ ਹਨ, ਇਹਨਾਂ ਨੇ ਨਾਦਰ ਦੀ ਕੈਦ ਵਿੱਚੋਂ ਰਾਤ ਨੂੰ 12 ਵਜੇ ਉਹ ਲੜਕੀਆਂ ਨੂੰ ਵੀ ਛੁਡਵਾ ਲਿਆ ਹੈ ਤੇ ਤਰਦਾ ਤਰਦਾ ਗੱਫਾ Khalsa ਜੰਗਲਾਂ ਨੂੰ ਵੀ ਲੈ ਗਿਆ ਹੈ। ਇਸ ਗੱਲ ਦਾ ਪਤਾ ਜਦ ਨਾਦਰ ਨੂੰ ਲੱਗਿਆ ਹੈ ਕਿ ਪੰਜਾਬ ਦੇ ਵਿੱਚ ਇੱਕ ਮਝੈਲੀ ਸਰਦਾਰ ਰਹਿੰਦੇ ਹਨ, ਉਹਨਾਂ ਨੇ ਮੇਰੀ ਫੌਜ ਦਾ ਤਰਦਾ ਤਰਦਾ ਗੱਫਾ ਵੀ ਖੋਹ ਕੇ ਲੈ ਗਏ ਹਨ, ਮੇਰੀ ਫੌਜ ਦੀਆਂ ਲੜਕੀਆਂ ਵੀ ਖੋਹ ਕੇ ਲੈ ਗਏ ਹਨ। ਉਹ ਫਿਰ ਇਹ ਲਾਹੌਰ ਪੇਸ਼ ਹੁੰਦਾ ਹੈ ਤੇ ਜ਼ਕਰੀਆ ਖਾਨ ਨੂੰ ਉਹਨਾਂ ਬਾਰੇ ਪੁੱਛਦਾ ਹੈ।
ਚੌਪਈ ਪੁੱਛਿਓ ਨਾਦਰ ਨੇ ਖਾਨੂ ਆਏ।
ਨਾਦਰ ਸ਼ਾਹ ਨੂੰ ਜਦ ਇਸ ਗੱਲ ਦਾ ਪਤਾ ਲੱਗਦਾ ਹੈ, ਉਹ ਲਾਹੌਰ ਜ਼ਕਰੀਆ ਖਾਨ ਦੇ ਕੋਲ ਪੇਸ਼ ਹੁੰਦਾ ਹੈ।
ਹਮਕੋ ਲੁੱਟਣਦਾਰ ਬਤਾਏ।
ਨਾਦਰ ਸ਼ਾਹ ਜ਼ਕਰੀਆ ਖਾਨ ਨੂੰ ਪੁੱਛਦਾ ਹੈ, ਐ ਜ਼ਕਰੀਆ ਖਾਂ, ਇਹ ਕੌਣ ਹਨ ਮੈਨੂੰ ਲੁੱਟਣ ਵਾਲੇ? ਮੈਨੂੰ ਇਹਨਾਂ ਦਾ ਪਤਾ ਦੇ ਦੇ।
ਜਿਨ ਲੁੱਟ ਖਾਇਓ ਹਮਰੋ ਰਾਹੋ।
ਮੈਂ ਖੁਰਾਸਾਨ ਦੇ ਇਲਾਕਿਆਂ ਤੋਂ ਆਇਆ ਹਾਂ, ਮੇਰੇ ਸਾਹਮਣੇ ਮਰਹੱਟੇ ਨਾ ਅੜ ਸਕੇ। ਮੈਂ ਦਿੱਲੀ ਸਾਰੀ ਮਾਰ ਦਿੱਤੀ ਹੈ, ਜਿਨ੍ਹਾਂ ਨੇ ਮੇਰਾ ਰਾਹ ਲੁੱਟ ਖਾਧਾ ਹੈ, ਮੇਰੀ ਰਾਹ ਦੇ ਵਿੱਚੋਂ ਹਥਿਆਰ ਖੋਹ ਕੇ ਲੈ ਗਏ ਹਨ, ਤਰਦਾ ਤਰਦਾ ਗੱਫਾ ਲੈ ਗਏ ਹਨ, ਉਹਨਾਂ ਦਾ ਮੈਨੂੰ ਪਤਾ ਦੇ ਦੇ, ਉਹਨਾਂ ਦਾ ਐਡਰੈਸ ਦੇ ਦੇ, ਕਿੱਥੇ ਰਹਿੰਦੇ ਹਨ।
ਮੁਲਕ ਉਸੇ ਕੀ ਉਡਾ ਦਊ ਸੁਆਹੇ।
ਇੱਕ ਵਾਰ ਮੈਨੂੰ ਉਹਨਾਂ ਦੇ ਸ਼ਹਿਰ ਬਾਰੇ ਦੱਸ ਦੇ, ਉਹਨਾਂ ਦੇ ਮੁਲਕ ਬਾਰੇ ਦੱਸ ਦੇ, ਕਿਹੜੇ ਪਿੰਡ 'ਚ ਰਹਿੰਦੇ ਹਨ, ਕਿਹੜੇ ਨਗਰ 'ਚ ਰਹਿੰਦੇ ਹਨ, ਉਹ ਕਿਹੜੇ ਸ਼ਹਿਰ 'ਚ ਰਹਿੰਦੇ ਹਨ, ਉਹਨਾਂ ਦਾ ਮੈਨੂੰ ਪਤਾ ਦੇ ਦੇ, ਮੈਂ ਉਹਨਾਂ ਦੇ ਮੁਲਕ ਦੀ ਸਵਾਹ ਵੀ ਉਡਾ ਦਊਂਗਾ।
ਤਬ ਖਾਨੂ ਨੇ ਐਸ ਬਖਾਣੀ।
ਫੇਰ ਹੁਣ Khalsa ਜੀ ਜਿਹੜਾ ਜ਼ਕਰੀਆ ਖਾਨ ਹੈ, ਉਹ ਹੁਣ ਖਾਲਸੇ ਬਾਰੇ ਇਵੇਂ ਦੱਸਦਾ ਹੈ। ਇਹ ਉਹੀ ਜ਼ਕਰੀਆ ਹੈ ਜਿਸ ਨੇ ਕਾਨੂੰਨ ਪਾਸ ਕੀਤਾ ਸੀ। ਹੁਣ ਜ਼ਕਰੀਆ ਖਾਨ ਤੰਗ ਹੋ ਗਿਆ ਹੈ ਸਿੰਘਾਂ ਤੋਂ ਤੇ ਨਾਦਰ ਨੂੰ ਸਿੰਘਾਂ ਬਾਰੇ ਕਿਵੇਂ ਦੱਸਦਾ ਹੈ।
ਮੁਲਕ ਉਸੇ ਕੀ ਨਾਹਿ ਨਿਸ਼ਾਨੀ।
ਜ਼ਕਰੀਆ ਖਾਨ ਨਾਦਰ ਨੂੰ ਕਹਿੰਦਾ ਹੈ, ਐ ਨਾਦਰ, ਤੂੰ ਪੁੱਛਦਾ ਹੈ ਉਹਨਾਂ ਦਾ ਮੁਲਕ ਦਾ ਐਡਰੈਸ ਦੇ ਦੇ, ਉਹਨਾਂ ਦੇ ਪਿੰਡ ਦਾ ਭੇਤ ਦੇ ਦੇ। ਮੈਂ ਤੈਨੂੰ ਦੱਸਦਾ ਮੈਂ ਇਹ ਕੋਈ ਪਿੰਡ ਜਾਂ ਸ਼ਹਿਰ 'ਚ ਨਹੀਂ ਰਹਿੰਦੇ ਹਨ। Khalsa ਹੋਵੇ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਆਣ ਨਾ ਮਾਨੇ ਆਣ ਕੀ ਇੱਕ ਬਿਨ ਸੱਚੇ ਪਾਤਸ਼ਾਹੇ। ਇਹ ਜੋ Khalsa ਹੈ, ਇਹ ਕਲਗੀਧਰ ਨੇ ਪ੍ਰਗਟ ਕੀਤਾ ਹੈ। ਇਹ ਤੁਰਕਾਂ ਦੀ ਆਣ ਨਹੀਂ ਮੰਨਦਾ ਹੈ, ਇਹ ਅਕਾਲ ਪੁਰਖ ਤੋਂ ਡਰਦਾ ਹੈ। ਇਹ ਪੁੱਛਦਾ ਹੈ, ਤੁਸੀਂ ਕੌਣ ਹੁੰਦੇ ਹੋ ਰਾਜ ਕਰਨ ਵਾਲੇ? ਰਾਜ ਤਾਂ ਭਾਈ ਕਲਗੀਆਂ ਵਾਲੇ ਦਾ ਹੈ।
ਖੜੇ ਸੋਵੇ ਉਹ ਚਲਤੇ ਖਾਹੇ।
ਇਹ ਨਾਦਰ ਸ਼ਾਹ, ਇਹ ਸਿੱਖ ਇਹੋ ਜਿਹੀ ਮਿੱਟੀ ਦੇ ਬਣੇ ਹਨ, ਇਹ ਭਾਈ ਦਰੱਖਤਾਂ ਦੇ ਨਾਲ ਢਾਸਣਾ ਲਾ ਕੇ ਸੌ ਜਾਂਦੇ ਹਨ। ਇਹ ਤੁਰਦੇ ਤੁਰਦੇ ਲੰਗਰ ਪਾਣੀ ਛਕ ਲੈਂਦੇ ਹਨ। ਘੋੜਿਆਂ ਦੀ ਕਾਠੀ 'ਤੇ ਦਿਨ ਹੈ, ਘੋੜਿਆਂ ਦੀ ਕਾਠੀ 'ਤੇ ਰਾਤ ਹੈ। ਹਰ ਵੇਲੇ ਦੀਨ ਮਜ਼ਹਬ ਦੇ ਲਈ ਸਾਡੇ ਨਾਲ ਯੁੱਧ ਮਚਾਉਂਦੇ ਹਨ।
ਨਾ ਬੈਠੇ ਵੇ ਕਿਤੇ ਗਰਾਏ।
ਤੂੰ ਪੁੱਛਦਾ ਹੈ ਇਹਨਾਂ ਦੇ ਪਿੰਡ ਦਾ ਭੇਤ ਦੇ ਦੇ, ਮੈਂ ਇਹਨਾਂ ਦੀ ਮੁਲਕ ਦੀ ਸਵਾਹ ਉਡਾ ਦਊਂਗਾ। ਤੇਰੇ ਆਉਣ ਤੋਂ ਪਹਿਲਾਂ ਮੈਂ ਇਹਨਾਂ ਦਾ ਕੋਈ ਪਿੰਡ ਹੀ ਨਹੀਂ ਛੱਡਿਆ। ਇਹਨਾਂ ਦੇ ਪਿੰਡਾਂ ਨੂੰ ਮੈਂ ਅੱਗ ਲਾ ਦਿੱਤੀ, ਇਹਨਾਂ ਦੇ ਨਗਰਾਂ ਦੇ ਨਗਰ ਉਜਾੜ ਦਿੱਤੇ। ਮੈਂ ਆਪਣੀ ਹਕੂਮਤ ਨੂੰ ਕਹਿ ਦਿੱਤਾ ਕਿ ਜਿਹੜਾ ਵੀ ਸਿੱਖਾਂ ਦਾ ਘਰ ਮਿਲਦਾ ਹੈ, ਉਸ ਨੂੰ ਲੁੱਟ ਲਵੋ, ਸਿੱਖਾਂ ਦੇ ਘਰਾਂ ਨੂੰ ਅੱਗ ਲਾ ਕੇ ਫੂਕ ਦੇਵੋ। ਉਹਨਾਂ ਦੇ ਘਰ ਕੋਈ ਵੀ ਪੋਥੀ ਮਿਲਦੀ ਹੈ, ਕੋਈ ਗ੍ਰੰਥ ਮਿਲਦਾ ਹੈ, ਉਸ ਨੂੰ ਅਗਨ ਭੇਟ ਕਰ ਦੇਵੋ। ਉਹ ਸਿੱਖਾਂ ਦੇ ਮੈਂ ਘਰ ਉਜਾੜ ਕੇ ਰੱਖ ਦਿੱਤੇ, ਉਹਨਾਂ ਦੀ ਨਸਲਕੁਸ਼ੀ ਕਰ ਦਿੱਤੀ। ਉਹ ਹੁਣ ਨਾਦਰ ਸ਼ਾਹ ਪਿੰਡਾਂ 'ਚ ਨਹੀਂ ਰਹਿੰਦੇ, ਉਹ ਸਿੱਖ ਹੁਣ ਜੰਗਲਾਂ 'ਚ ਰਹਿੰਦੇ ਹਨ।
ਨੂਨ ਘਿਰਤ ਕੋ ਸਵਾਦ ਨ ਜਾਣੈ।
ਨਾਦਰ ਸ਼ਾਹ, ਤੂੰ ਇੱਥੇ ਬੈਠਾ ਸ਼ਾਹੀ ਭੋਜਨ ਛਕਦਾ ਹੈ। ਉਹ ਸਿੱਖ ਲੂਣ ਦਾ ਅਤੇ ਘਿਓ ਦਾ ਸਵਾਦ ਨਹੀਂ ਜਾਣਦੇ ਹਨ। ਉਹ ਸਿੱਖ ਚਟੰਗੇ ਛਕਦੇ ਹਨ। ਉਹ ਸਿੱਖ ਦਰੱਖਤਾਂ ਦੇ ਪੱਤੇ ਖਾ ਕੇ ਗੁਜ਼ਾਰੇ ਕਰਦੇ ਹਨ।
ਹਮ ਦੁਖ ਦੇਵੇ ਵੇ ਸੁਖ ਮਾਨੈ।
ਅਸੀਂ ਉਹਨਾਂ ਨੂੰ ਦੁੱਖ ਦਿੰਦੇ ਹਾਂ, ਅਸੀਂ ਉਹਨਾਂ ਨੂੰ ਤਸੀਹੇ ਦਿੰਦੇ ਹਾਂ। ਮੈਂ ਮੀਰ ਮੰਨੂ ਦੀ ਡਿਊਟੀ ਲਾ ਦਿੱਤੀ। ਉਸਨੇ ਸਿੱਖਾਂ ਦੀਆਂ ਮਾਈਆਂ ਨੂੰ ਦਿਮਾਗੀ ਤੌਰ 'ਤੇ ਪਰੇਸ਼ਾਨ ਕੀਤਾ। ਉਹਨਾਂ ਦੇ ਬੱਚੇ ਗਰਭ 'ਚੋਂ ਕੱਢ ਕੱਢ ਕੇ ਮਾਰ ਦਿੱਤੇ। ਉਹਨਾਂ ਦੇ ਬੱਚਿਆਂ ਦੇ ਅਸੀਂ ਟੋਟੇ ਟੋਟੇ ਕਰਕੇ ਉਹਨਾਂ ਦੀਆਂ ਮਾਲਾ ਬਣਾ ਕੇ ਗਲਾਂ 'ਚ ਪਾ ਦਿੱਤੇ। ਅਸੀਂ ਉਹਨਾਂ ਦੇ ਲੱਖਾਂ ਹੀ ਨੌਜਵਾਨ ਮਾਰ ਦਿੱਤੇ। ਉਹ ਸਾਡੇ ਦੁੱਖ ਨੂੰ ਦੁੱਖ ਨਹੀਂ ਮੰਨਦੇ, ਉਹ ਸਾਡੇ ਤਸੀਹਿਆਂ ਨੂੰ ਦੁੱਖ ਨਹੀਂ ਮੰਨਦੇ, ਉਹ ਤਾਂ ਸਗੋਂ ਸੁੱਖ ਮੰਨਦੇ ਹਨ, ਕਹਿੰਦੇ ਅਕਾਲ ਪੁਰਖ ਦਾ ਭਾਣਾ ਹੈ।
ਹਾੜ ਨ ਦਿਨ ਭਰ ਪੀਵੈ ਪਾਣੀ।
ਐ ਨਾਦਰ ਸ਼ਾਹ, ਹਾੜ ਦਾ ਮਹੀਨਾ ਹੁੰਦਾ ਹੈ, ਕਹਿਰ ਦੀ ਗਰਮੀ ਹੁੰਦੀ ਹੈ, ਧਰਤੀ ਸੜ ਰਹੀ ਹੁੰਦੀ ਹੈ। ਉਹ ਸਿੱਖ ਇਹੋ ਜਿਹੇ ਹਨ, ਬਿਨ ਪਾਣੀ ਪੀਤਿਆਂ ਲੜਦੇ ਰਹਿੰਦੇ ਹਨ। ਉਹਨਾਂ ਦੇ ਘੋੜੇ ਇਤਨੇ ਫੌਲਾਦ ਦੇ ਹਨ, ਉਹਨਾਂ ਦੇ ਘੋੜੇ ਬਿਨ ਖਾਧੇ ਪੀਤਿਆਂ ਭੱਜੇ ਰਹਿੰਦੇ ਹਨ। ਮੇਰੀ ਫੌਜ ਦੇ ਵਿੱਚ ਹੈਜ਼ੇ ਦੀ ਬਿਮਾਰੀ ਫੈਲ ਜਾਂਦੀ ਹੈ। ਨਾ ਪਾਣੀ ਮਿਲਣ ਕਰਕੇ ਮੇਰੀ ਅੱਧੀ ਫੌਜ ਬਿਮਾਰੀ ਨਾਲ ਮਰ ਜਾਂਦੀ ਹੈ। ਉਹ ਸਿੱਖ ਬਿਨ ਪਾਣੀ ਪੀਤਿਆਂ ਯੁੱਧ ਕਰਦੇ ਹਨ।
ਸਿਆਲੇ ਰਖੇ ਨ ਅਗਨ ਨਿਸ਼ਾਨੀ।
ਹੋਰ ਤੈਨੂੰ ਦੱਸ ਦੇਵਾਂ, ਜਦੋਂ ਸਿਆਲ ਆਉਂਦਾ ਹੈ, ਕੜਾਕੇ ਦੀ ਠੰਡ ਹੁੰਦੀ ਹੈ, ਉਹ ਸਿੱਖਾਂ ਦੇ ਪਿੰਡੇ ਉੱਤੇ ਕੋਈ ਕੱਪੜਾ ਵੀ ਨਹੀਂ ਹੈ ਪਾਉਣ ਨੂੰ। ਜੇਕਰ ਜੰਗਲ ਦੇ ਵਿੱਚ ਅੱਗ ਲਾਉਂਦੇ ਹਨ, ਧੂੰਏਂ ਦੇ ਨਾਲ ਸਾਨੂੰ ਸੰਕੇਤ ਮਿਲ ਜਾਂਦਾ ਹੈ ਫੌਜਾਂ ਨੂੰ, ਸਿਆਲ ਦੇ ਵਕਤ ਉਹਨਾਂ ਨੂੰ ਅੱਗ ਬਾਲਣ ਦਾ ਟਾਈਮ ਨਹੀਂ ਹੈ।
ਨਾ ਖਾਵੇ ਵੇ ਪੀਸਿਓ ਅਨਾਜ।
ਨਾਦਰ ਸ਼ਾਹ ਪੀਸਿਆ ਹੋਇਆ ਅਨਾਜ ਤਾਂ ਉਹੀ ਖਾਵੇਗਾ ਜਿਸ ਦੇ ਘਰ ਚੱਕੀ ਪੀਹਣ ਦਾ ਜਿਹਨੂੰ ਟਾਈਮ ਹੈ। ਉਹ ਸਿੱਖ ਪੀਸੇ ਹੋਇਆ ਅਨਾਜ ਨਹੀਂ ਖਾਂਦੇ, ਉਹ ਜੰਗਲਾਂ 'ਚ ਸ਼ਿਕਾਰ ਖੇਡਦੇ ਹਨ, ਉਹ ਰੁੱਖਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਦੇ ਹਨ।
ਲੜੇ ਬਹੁਤ ਬਹੁ ਕਰਕੇ ਭਾਜ।
ਤੇ ਭੱਜਣ ਦੇ ਵਿੱਚ ਇਤਨੇ ਮਾਹਿਰ ਹਨ, 100-100 ਮੀਲ ਇੱਕ ਇੱਕ ਸਿੰਘ ਕੱਲਾ ਕੱਲਾ ਇਹ ਪੜਾਅ ਪਾਰ ਕਰ ਜਾਂਦਾ ਹੈ। ਭੱਜਣ ਦੇ ਵਿੱਚ ਇਤਨੇ ਫੁਰਤੀਲੇ ਹਨ, ਭੱਜ ਭੱਜ ਕੇ ਜੰਗ ਦੇ ਮੈਦਾਨ 'ਚ ਛਾਲਾਂ ਮਾਰਦੇ ਹਨ।
ਏਕ ਹੋਏ ਤੈ ਸੋ ਸੋ ਲਰੇ।
ਉਹ ਇੱਕ ਸਿੱਖ ਜਿਹੜਾ ਹੈ ਨਾਦਰ ਸ਼ਾਹ, ਉਹ ਮੇਰੀ ਫੌਜ ਦੇ ਨਾਲ ਇੱਕ ਸਿੱਖ ਕੱਲਾ ਲੜਨ ਨੂੰ ਤਿਆਰ ਹੋ ਜਾਂਦਾ ਹੈ। ਇੱਕ ਸਿੱਖ 100-100 ਦੇ ਨਾਲ, ਇੱਕ ਸਿੱਖ ਹਜ਼ਾਰ ਹਜ਼ਾਰ ਦੇ ਨਾਲ। ਇਹਨਾਂ ਦਾ ਗੁਰੂ ਕਹਿ ਕੇ ਗਿਆ ਸੀ ਕਿ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਇੱਕ ਸਿੱਖ 1.25 ਲੱਖ ਦੇ ਨਾਲ ਵੀ ਲੜਨ ਨੂੰ ਤਿਆਰ ਹੋ ਜਾਂਦੇ ਹਨ।
ਮਰਨੇ ਤੇ ਵੇ ਮੂਲ ਨ ਡਰੈ।
ਇਹ ਮੌਤ ਤੋਂ ਰੱਤੀ ਭਰ ਵੀ ਨਹੀਂ ਡਰਦੇ ਹਨ। ਇਹ ਮੌਤ ਨੂੰ ਮਖੌਲਾਂ ਕਰਦੇ ਹਨ। ਇਹ ਕਹਿੰਦੇ ਮੌਤ ਕੀ ਹੁੰਦੀ ਹੈ।
ਦੋਹਰਾ। ਰਹੇ ਚਾਉ ਉਨ ਮਰਨ ਕੋ ਦੀਨ ਮਜ਼ਹਬ ਕੇ ਭਾਏ।
ਇਹ ਨਾਦਰ ਸ਼ਾਹ, ਅਸੀਂ ਜਿਹੜਾ ਯੁੱਧ ਮਚਾਉਂਦੇ ਹਾਂ, ਅਸੀਂ ਮਚਾਉਂਦੇ ਹਾਂ ਹਿੰਦੂਆਂ ਉੱਤੇ ਅੱਤਿਆਚਾਰ ਕਰਦੇ ਹਾਂ ਕਿ ਇਹ ਜਿਹੜਾ ਤੁਸੀਂ ਮੁਸਲਮਾਨ ਧਰਮ ਹੈ ਇਸ ਨੂੰ ਅਪਣਾ ਲਵੋ। ਇਹ ਜਿਹੜੇ ਸਿੱਖ ਹਨ, ਇਹਨਾਂ ਦਾ ਯੁੱਧ ਦੀਨ ਮਜ਼ਹਬ ਦੇ ਲਈ ਹੈ, ਗਊ ਗਰੀਬ ਦੀ ਰੱਖਿਆ ਦੇ ਲਈ ਹੈ। ਇਹਨਾਂ ਦੇ ਗੁਰੂ ਗੁਰੂ ਤੇਗ ਬਹਾਦਰ ਨੇ ਸਨਾਤਨ ਦੀ ਰੱਖਿਆ ਦੇ ਲਈ ਆਪਣਾ ਸੀਸ ਦੇ ਦਿੱਤਾ ਸੀ।
ਹਮ ਮਾਰਤ ਮਾਰਤ ਉਨ ਥਕ ਗਏ ਓਏ ਘਟਤ ਨ ਕਿਤਹੂ ਦਾਏ।
ਅਸੀਂ ਉਹਨਾਂ ਨੂੰ ਮਾਰਦੇ ਮਾਰਦੇ ਥੱਕ ਗਏ ਹਾਂ, ਅਸੀਂ ਉਹਨਾਂ ਨੂੰ ਤਸੀਹੇ ਦਿੰਦੇ ਮਰ ਗਏ ਹਾਂ। ਮੇਰੇ ਲੱਖਾਂ ਸਿਪਾਹੀ ਮਾਰ ਦਿੱਤੇ। ਉਹ ਸਿੱਖ ਮਾਰਿਆਂ ਨਹੀਂ ਮੁੱਕਦੇ ਹਨ। ਉਹਨਾਂ ਦੀ ਬੂੰਦ ਜੇ ਜ਼ਮੀਨ 'ਤੇ ਡਿੱਗਦੀ ਹੈ, ਹੋਰ ਚਾਰ ਸਿੱਖ ਪੈਦਾ ਹੋ ਜਾਂਦੇ ਹਨ। ਅਸੀਂ ਉਹਨਾਂ ਨੂੰ ਮਾਰਦੇ ਮਾਰਦੇ ਥੱਕ ਗਏ ਹਾਂ, ਉਹ ਘਟਣ 'ਤੇ ਨਹੀਂ ਆ ਰਹੇ ਸਿੰਘ।
ਫਿਰ ਨਾਦਰ ਖਾਨੂ ਪੁੱਛਿਓ ਵਹਿ ਉਮਤ ਕਹਿ ਪੀਰ।
ਜਦ ਜ਼ਕਰੀਆ ਖਾਨ ਨੇ ਲੁਟੇਰੇ ਨਾਦਰ ਸ਼ਾਹ ਨੂੰ ਇਹ ਗੱਲ ਦੱਸੀ ਕਿ ਮਾਰਿਆਂ ਮਰਦੇ ਨਹੀਂ, ਘਟਦਿਆਂ ਘਟਦੇ ਨਹੀਂ, ਫਿਰ ਨਾਦਰ ਸ਼ਾਹ ਪੁੱਛਦਾ ਹੈ, ਐ ਜ਼ਕਰੀਆ ਖਾਂ, ਇਹ ਸਿੱਖ ਕਿਸ ਨੂੰ ਮੰਨਦੇ ਹਨ?
ਕੇ ਵਹਿ ਆਪੇ ਤੇ ਬਧੇ ਤੋ ਵਾਹੇ ਪੋਹਿ ਤਗੀਰ।
ਕਿਆ ਉਹ ਆਪਣੇ ਆਪ ਹੀ ਵੱਧ ਗਏ ਹਨ? ਕਿਆ ਉਹਨਾਂ ਨੂੰ ਕੋਈ ਪੀਰ ਦੀ, ਕਿਆ ਉਹਨਾਂ ਨੂੰ ਕੋਈ ਪੈਗੰਬਰ ਦੀ ਦੁਆ ਲੱਗੀ ਹੈ?
ਤਬ ਖਾਨੂ ਨੇ ਸਭ ਕਹਿਓ ਗੁਰੂ ਨਾਨਕ ਕੋ ਪ੍ਰਕਾਸ਼।
ਤੇ ਜ਼ਕਰੀਆ ਖਾਂ ਕਹਿੰਦਾ ਹਾਂ, ਨਾਦਰ ਸ਼ਾਹ, ਅੱਜ ਤੋਂ 250 ਸਾਲ ਪਹਿਲਾਂ ਇੱਕ ਫਕੀਰ ਹੋਇਆ ਹੈ ਜਿਸ ਨੂੰ ਨਾਨਕ ਸ਼ਾਹ ਫਕੀਰ ਕਹਿੰਦੇ ਹਨ। ਉਹ ਉਹਨਾਂ ਨੂੰ ਹਿੰਦੂ ਵੀ ਮੰਨਦੇ ਸਨ, ਉਹਨਾਂ ਨੂੰ ਮੁਸਲਮਾਨ ਵੀ ਮੰਨਦੇ ਸਨ। ਇਹ ਜਿਹੜਾ ਫਿਰਕਾ ਹੈ, ਇਹ ਗੁਰੂ ਨਾਨਕ ਨੇ ਹੀ ਸ਼ੁਰੂ ਕੀਤਾ ਹੈ।
ਕਰਾਮਾਤ ਭੀ ਬਹੁ ਕਹੀ ਜਨਮ ਸੋ sakhi ਭਾਖ।
ਫਿਰ ਨਾਦਰ ਸ਼ਾਹ ਨੂੰ ਗੁਰੂ ਨਾਨਕ ਮਹਾਰਾਜ ਦੀ ਜਿਹੜੀ ਜਨਮ ਸਾਖੀਆਂ ਹੈ, ਉਸ ਦੀ ਕਥਾ ਸੁਣਾਈ ਜਾਂਦੀ ਹੈ, ਕਿਵੇਂ ਗੁਰੂ ਨਾਨਕ ਮਹਾਰਾਜ ਨੇ ਆਪਣੇ ਪੈਰਾਂ ਦੇ ਨਾਲ ਮਦੀਨਾ ਘੁਮਾ ਕੇ ਰੱਖ ਦਿੱਤਾ ਸੀ।
ਚੌਪਈ ਜਿਨ ਉਨ ਨਾਨਕ ਸੰਗਤ ਮਾਰੀ।
ਪਰ ਜਦ ਇਹ ਸਿੰਘਾਂ ਦੇ ਜਿਹੜੇ ਕਾਰਨਾਮੇ ਹਨ, ਸਿੰਘਾਂ ਦੀਆਂ ਜਿਹੜੀਆਂ ਬਹਾਦਰੀਆਂ ਵਾਲੇ ਕਿੱਸੇ ਜ਼ਕਰੀਆ ਖਾਨ ਨੇ ਨਾਦਰ ਨੂੰ ਸੁਣਾ ਦਿੱਤੇ, ਤੇ ਜ਼ਕਰੀਆ ਖਾਂ ਕਹਿੰਦਾ ਕਿਤੇ ਨਾਦਰ ਦੇ ਸਾਹਮਣੇ ਮੇਰੀ ਸਰਦਾਰੀ ਢਿੱਲੀ ਨਾ ਪੈ ਜਾਵੇ। ਤੇ ਫਿਰ ਜ਼ਕਰੀਆ ਖਾਂ ਆਖਦਾ, ਐ ਨਾਦਰ, ਮੈਂ ਨਾਨਕ ਨੂੰ ਮੰਨਣ ਵਾਲੀ ਜਿਹੜੀ ਸੰਗਤ ਸੀ ਉਹ ਵੀ ਮੈਂ ਬਹੁਤ ਮਾਰੀ ਹੈ। ਇੱਥੋਂ ਤੱਕ ਕਿ ਇਹਨਾਂ ਦਾ ਜਿਹੜਾ ਬੰਦਾ ਸਿੰਘ ਬਹਾਦਰ ਜਿਹੜਾ ਸਿਪਾਹੀ ਸੀ, ਉਹ ਵੀ ਅਸੀਂ ਗ੍ਰਿਫਤਾਰ ਕਰਵਾਇਆ ਸੀ ਦਿੱਲੀ ਦੀ ਹਕੂਮਤ ਨੂੰ।
ਜਿਮ ਜਿਮ ਇਮ ਸੋ ਕਰੀ ਖੁਆਰੀ।
ਜਿਵੇਂ ਜਿਵੇਂ ਮੈਂ ਨਾਨਕ ਨੂੰ ਮੰਨਣ ਵਾਲੀ ਸੰਗਤ ਦੀ ਖੁਆਰੀ ਕੀਤੀ ਹੈ,
ਜਿਮ ਜਿਮ ਲੀਨੀ ਕਰਾ ਸੁਮਾਤ।
ਪਰ ਇਹਨਾਂ ਦੇ ਗੁਰੂਆਂ ਦੇ ਵਿੱਚ ਤੇ ਇਹਨਾਂ ਦੇ ਸਿੰਘਾਂ ਦੇ ਵਿੱਚ ਬਹੁਤ ਕਰਾਮਾਤ ਹੈ।
ਜਿਨ ਸਤਿਗੁਰ ਸੋ ਕੀਨੇ ਘਾਤ।
ਅਸੀਂ ਇਹਨਾਂ ਦੇ ਸਤਿਗੁਰੂ, ਜਿਹੜੇ ਇਹਨਾਂ ਦੇ 10 ਗੁਰੂ ਹੋਏ ਹਨ, ਉਹਨਾਂ ਦੇ ਵਿੱਚੋਂ ਅਸੀਂ ਇਹਨਾਂ ਦੇ 2 ਗੁਰੂਆਂ ਦੇ ਨਾਲ ਬੈਰ ਕਮਾਇਆ ਹੈ, ਇਹਨਾਂ ਦੇ ਗੁਰੂਆਂ ਦੇ ਨਾਲ ਘਾਤ ਕੀਤਾ ਹੈ।
ਪੁੱਛ ਪੁੱਛ ਨਾਦਰ ਸਭ ਸੁਨ ਲਿਓ।
ਇਹ ਦੋ ਗੁਰੂਆਂ ਦਾ ਭੇਤ ਆਖ ਦਿੱਤਾ ਕਿ ਪੰਚਮ ਪਾਤਸ਼ਾਹ ਨੂੰ ਤੱਤੀ ਲੋਅ 'ਤੇ ਬਿਠਾ ਕੇ ਸ਼ਹੀਦ ਕਰਵਾਇਆ ਤੇ ਗੁਰੂ ਤੇਗ ਬਹਾਦਰ ਨੂੰ ਦਿੱਲੀ ਚਾਂਦਨੀ ਚੌਂਕ ਉਹਨਾਂ ਨੇ ਆਪਣਾ ਠੀਕਰ ਰੂਪ ਸਰੀਰ ਦਿੱਲੀ ਫੋੜਿਆ ਹੈ। ਇਹ ਸਾਰਾ ਭੇਤ ਜ਼ਕਰੀਆ ਖਾਨ ਨੇ ਨਾਦਰ ਨੂੰ ਦੇ ਦਿੱਤਾ ਹੈ।
ਸਭੋ ਭੇਤ ਤਬ ਖਾਨੂ ਦਿਓ।
ਜਦ ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਸਾਰਾ ਭੇਤ ਦੇ ਦਿੱਤਾ ਹੈ,
ਤੇਗ ਬਹਾਦਰ ਜਿਮ ਸਿਰ ਦਿਓ।
ਕਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸਨਾਤਨ ਦੇ ਲਈ ਆਪਣਾ ਸੀਸ ਦਿੱਤਾ ਸੀ,
ਜਿਮ ਕਰ ਚਾਰ ਸ਼ਹਿਜ਼ਾਦੇ ਹਇਓ।
ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ 4 ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ।
ਤਬ ਨਾਦਰ ਸੁਨ ਸੀਸ ਹਿਲਾਇਓ।
ਤਦ ਨਾਦਰ ਸ਼ਾਹ ਇਹ ਸਾਰੀ ਇਤਿਹਾਸ ਸੁਣ ਕੇ ਆਪਣਾ ਸੀਸ ਹਿਲਾਉਂਦਾ ਹੈ, ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਹੀ ਬਲਵਾਨ ਸਮਝਦਾ ਸੀ, ਅੱਜ ਇਸ ਧਰਤੀ 'ਤੇ ਮੈਨੂੰ ਮੇਰੇ ਤੋਂ ਵੀ ਬਹੁਤ ਤਕੜੇ ਯੋਧੇ ਟੱਕਰ ਗਏ ਹਨ।
ਆਪਨੋ ਕੀਨੋ ਅਬ ਤੁਮ ਪਾਇਓ।
ਫਿਰ ਨਾਦਰ ਸ਼ਾਹ ਜ਼ਕਰੀਆ ਨੂੰ ਆਖਦਾ ਹੈ, ਜ਼ਕਰੀਆ ਖਾਂ, ਤੂੰ ਆਖਦਾ ਇਹ ਸਿੰਘ ਮਰਦੇ ਨਹੀਂ, ਘਟਦਿਆਂ ਘਟਦੇ ਨਹੀਂ, ਸਾਡੇ ਨਾਲ ਇਹ ਬੈਰ ਰੱਖਦੇ ਹਨ। ਜੋ ਤੂੰ ਇਹਨਾਂ ਦੇ ਨਾਲ ਕੀਤਾ ਹੈ, ਜੋ ਬਾਬਰ ਤੋਂ ਲੈ ਕੇ ਰੰਗੇ ਤੱਕ ਕਿਵੇਂ ਅਰਜਨ ਮਹਾਰਾਜ ਜੀ ਦੀ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਹੈ। ਇਹ ਤੁਸੀਂ ਗਲਤ ਕੀਤਾ ਹੈ। ਜਿਵੇਂ ਜਿਵੇਂ ਤੁਸੀਂ ਮਾੜੇ ਕਰਮ ਕੀਤੇ ਹਨ, ਉਵੇਂ ਦਾ ਤੁਹਾਨੂੰ ਫਲ ਮਿਲ ਰਿਹਾ ਹੈ।
ਸੋ ਅਬ ਜਿੱਤੇ ਜਾਵੇ ਨਾਹੀ।
ਇਹ ਜਿਹੜੇ ਹੁਣ ਸਿੰਘ ਹਨ, ਇਹ ਹੁਣ ਜਿੱਤੇ ਨਹੀਂ ਜਾਣਗੇ। ਜਿਨ੍ਹਾਂ ਦੇ ਖੂਨ ਦੇ ਵਿੱਚ ਬਗਾਵਤ ਭਰ ਗਈ ਹੈ, ਜਿਸ ਕੌਮ ਨੇ ਆਪਣਾ ਖੂਨ ਡੋਲਣਾ ਸਿੱਖ ਲਿਆ ਹੈ, ਉਸ ਨੂੰ ਹੁਣ ਤੁਸੀਂ ਨਾ ਕੈਦ ਕਰ ਸਕੋਗੇ। ਜੇਕਰ ਕੈਦ ਕਰ ਲਓਗੇ ਤਾਂ ਪਿੰਜਰਾ ਤੋੜ ਕੇ ਬਾਹਰ ਆ ਜਾਣਗੇ ਜਾਂ ਫਿਰ ਪਿੰਜਰੇ ਦੇ ਵਿੱਚ ਦਮ ਤੋੜ ਦੇਣਗੇ। ਇਹ ਹੁਣ ਸਿੱਖ ਕੰਟਰੋਲ ਨਹੀਂ ਹੋਣਗੇ, ਇਹ ਹੁਣ ਭਾਈ ਥੰਮੇ ਨਹੀਂ ਜਾਣਗੇ।
ਜਿਨ ਕੇ ਸਾਹਿਬ ਆਪ ਪਨਾਹੀ।
ਉਹ ਜਿਨ੍ਹਾਂ ਦਾ ਰਾਖਾ ਹੀ ਅਕਾਲ ਪੁਰਖ ਹੈ, ਉਸ ਨੂੰ ਤੁਸੀਂ ਕਿਵੇਂ ਟਾਲ ਸਕੋਗੇ? ਇਹ ਸਿੱਖ ਕਦੀ ਤੁਹਾਡੇ ਕੰਟਰੋਲ 'ਚ ਨਹੀਂ ਆਣਗੇ। ਉਹ ਦਿਨ ਦੂਰ ਨਹੀਂ ਜਿਸ ਦਿਨ ਇਹਨਾਂ ਦਾ ਪਰਚਮ ਦਿੱਲੀ ਉੱਤੇ ਝੂਲੇਗਾ।
ਦੋਹਰਾ 1796 ਨਾਦਰ ਗਇਓ ਕੰਧਾਰ।
1796 ਦੇ ਵਿੱਚ ਜਦ ਨਾਦਰ ਸ਼ਾਹ ਫਿਰ ਆਪਣੇ ਮੁਲਕ ਕੰਧਾਰ ਨੂੰ ਚਲਿਆ ਜਾਂਦਾ ਹੈ,
ਖਾਨ ਬਹਾਦਰ ਖਿਝ ਤਵੇ ਧਰੀ ਸਿੰਘਨ ਫਿਰ ਮਾਰ।
ਫਿਰ ਜਿਹੜੀ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਚੰਗੀਆਂ ਚੰਗੀਆਂ ਸੁਣਾਈਆਂ ਸਨ, ਜ਼ਕਰੀਆ ਖਾਨ ਨਾਦਰ ਸ਼ਾਹ ਦੀ ਗੱਲ ਸੁਣ ਕੇ ਖਿਝ ਪੈਂਦਾ ਹੈ ਤੇ ਫਿਰ ਸਿੰਘਾਂ ਦੇ ਨਾਲ ਜ਼ੁਲਮ ਕਰਦਾ ਹੈ।
ਚੌਪਈ ਮਾਰਤ ਮਾਰਤ ਸੋ ਮਰ ਗਇਓ।
ਜ਼ਕਰੀਆ ਖਾਂ ਸਿੰਘਾਂ ਨੂੰ ਮਾਰਦਾ ਮਾਰਦਾ ਮਰ ਗਿਆ ਹੈ। ਬਾਬੇ ਤਾਰੂ ਸਿੰਘ ਦੀ ਜੁੱਤੀ ਨੇ ਉਸ ਨੂੰ ਨਰਕਾਂ ਦੀ ਖੂਹੀ ਦੇ ਵਿੱਚ ਸੁੱਟ ਦਿੱਤਾ ਹੈ।
ਤਿਨ ਕੋ ਕਰਨੇ ਜੋ ਕੁਛ ਰਹਿਓ।
ਜੋ ਜੋ ਵੀ ਨਾਦਰ ਜ਼ਕਰੀਆ ਖਾਨ ਨੇ ਕੀਤਾ ਹੈ ਖਾਲਸੇ ਦੇ ਨਾਲ,
ਜੋ ਸੁਨਿਓ ਸੋ ਦੇਉ ਆਖ।
ਭਾਈ ਰਤਨ ਸਿੰਘ ਜੀ ਭੰਗੂ ਪੰਥ ਪ੍ਰਕਾਸ਼ ਦੀ ਕਥਾ 'ਚ ਲਿਖਦੇ ਹਨ ਕਿ Khalsa ਜੀ, ਜਿਵੇਂ ਜ਼ਕਰੀਆ ਖਾਨ ਨੇ ਖਾਲਸੇ ਨਾਲ ਬੈਰ ਕਮਾਇਆ ਹੈ, ਉਸੇ ਤਰ੍ਹਾਂ ਅਸੀਂ ਇਹ sakhi ਪੰਥ ਪ੍ਰਕਾਸ਼ ਦੇ ਗ੍ਰੰਥ 'ਚ ਲਿਖ ਦਿੱਤੀ ਹੈ।
ਪੁਰਖ ਪੁਰਾਤਨ ਜਿਮ ਗਏ ਭਾਖ।
ਜਿਵੇਂ ਪੁਰਾਤਨ ਪੁਰਸ਼ਾਂ ਨੇ, ਪੁਰਾਤਨ ਸਿਆਣੇ ਬਜ਼ੁਰਗਾਂ ਨੇ ਸਾਨੂੰ ਇਹ sakhi ਸੁਣਾਈ ਹੈ, ਉਵੇਂ ਹੀ sakhi ਅਸੀਂ ਇਹ ਤੁਹਾਨੂੰ ਸੁਣਾ ਦਿੱਤੀ ਹੈ। ਸੋ Khalsa ਜੀ, ਇਹ ਜਿਹੜੀ sakhi ਹੈ, ਇਹ ਹੁਣ ਵਿਸ਼ਰਾਮ ਤੇ ਆਈ ਹੈ। ਸਾਰੀ ਸੰਗਤ ਦਾ ਹਾਰਦਿਕ ਧੰਨਵਾਦ। ਸਭ ਨੂੰ ਹੱਥ ਜੋੜ ਕੇ ਜੀ ਆਇਆਂ ਨੂੰ। ਆਓ Khalsa ਜੀ, ਇਸੇ ਤਰ੍ਹਾਂ ਕਥਾ ਦੇ ਨਾਲ ਜੁੜੀਏ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।